ਲੈ, ਦੀਦੀ ਕੱਲੀ ਲੱਗੀ ਪਈ ਹੈ ਕੰਮ ਕਰਾਉਣ। ਪੁੱਛ ਲੈਣੀ ਆ ਵੀ ਮੈਂ ਕਰਵਾਵਾਂ ਕੰਮ। ਦੀਦੀ ਨੇ ਕਿਹੜਾ ਮੇਰੇ ਤੋਂ ਕੰਮ ਕਰਾਉਣਾ। ਅੱਗੇ ਵੀ ਕਿੰਨੇ ਵਾਰ ਪੁੱਛਿਆ, ਪਹਿਲਾਂ ਵੀ ਕਹਿੰਦੇ ਸੀ ਨਾ ਤੈਨੂੰ ਕੀ ਲੋੜ ਆ ਕੰਮ ਕਰਨ ਦੀ, ਕੋਈ ਗੱਲ ਨਹੀਂ ਮੈਂ ਕਰੀ ਜਾਂਦੀ ਆ। ਚੱਲ ਇੱਕ ਵਾਰ ਪੁੱਛ ਲੈਣੀ ਆ, ਡਰਾਮਾ ਜਿਹਾ ਹੋ ਜੂ। ਦੀਦੀ।
ਹਾਂ ਹਰਪ੍ਰੀਤ।
ਮੈਂ ਕਰਾਵਾਂ ਤੁਹਾਡੇ ਨਾਲ ਕੰਮ? ਲੈ ਬੋਕਰ ਮੈਂ ਕੱਢਾਂ।
ਲੈ ਨੀ, ਆਹ ਤਾਂ ਦਿਲ ਦੀ ਗੱਲ ਨਾ ਬੁੱਝ ਹੀ ਲਈ। ਵਧੀਆ ਨੀ, ਸਾਰਾ ਦਿਨ ਮੈਂ ਇਕੱਲੀ ਖਪੀ ਜਾਂਦੀ ਸੀ। ਐਂ ਕਰ, ਬੋਕਰ ਤੇ ਮੈਂ ਕੱਢਦੀ, ਤੂੰ ਨਾ ਆ ਬੱਠਲ ਪਿਆ ਤੇ ਕੂੜਾ ਪਾ ਛੇਤੀ ਛੇਤੀ। ਚੱਲ ਦੋਨੇ ਭੈਣ ਰਲ ਕੇ ਨਾ ਛੇਤੀ ਛੇਤੀ ਕੰਮ ਨਿਬੇੜ ਲਿਆ ਕਰਾਂਗਾ।
ਕੂੜਾ?
ਹਾਂ, ਹੁਣ ਆਪ ਹੀ ਤਾਂ ਪੁੱਛੀ ਜਾਂਦੀ ਸੀਗੀ। ਨੀ ਸੌਖਾ ਹੋ ਗਿਆ ਤੇਰੇ ਨਾਲ, ਜਿੱਦੇ ਤੂੰ ਆਈ ਹੈ ਨਾ, ਮੈਨੂੰ ਤਾਂ ਐ ਹੋਈ ਜਾਂਦਾ ਸੀਗਾ ਵੀ ਕਿੱਦੇ ਮੈਂ ਤੈਨੂੰ ਆਪਦੇ ਨਾਲ ਕੰਮ ਲਾ ਲਾਂ। ਹੈ ਆ ਵੇਖ ਲੈ ਇੱਧਰ, ਕੱਲੀ ਸਾਰਾ ਦਿਨ ਖਪੀ ਜਾਂਦੀ ਰਹਿੰਦੀ ਸੀ। ਮੈਂ ਤਾਂ ਹੀ ਤੈਨੂੰ ਭਾਲ ਕੇ ਲਿਆਈ ਸੀ ਭੈਣੇ, ਤਾਂ ਹੀ ਹਾਂ ਕੀਤੀ ਸੀ ਮੈਂ ਤਾਂ ਵਿਆਹ ਨੂੰ।
ਦੀਦੀ ਉਹ ਤਾਂ ਠੀਕ ਹੈ, ਮੈਂ ਕਹਿੰਨੀ ਆ ਆ ਬੋਕਰ ਜੀ ਮੈਨੂੰ ਫੜਾਓ, ਮੈਂ ਸੰਭਰਦੀ ਆ, ਤੁਸੀਂ ਕੂੜਾ
ਹਾਂ। ਨਿਕਮਲੀਏ, ਬੋਕਰ ਤਾਂ ਮੈਂ ਸਾਰੀ ਕੱਢਤੀ, ਹੁਣ ਤੂੰ ਮਾਰੇ ਦਾ ਕੀ ਮਾਰੇਂਗੀ? ਆ ਚੱਕ ਬੱਠਲ, ਬੱਠਲ ਚੱਕ, ਚੱਲ ਆ ਪਾ, ਆ ਲੈ, ਆ ਪਾ ਕੂੜਾ ਇੱਧਰੋਂ। ਮੈਂ ਢੇਰੀ ਲਾਤੀ ਨਾ, ਤੇ ਚੱਕ ਕੂੜਾ। ਚਲ ਆ ਤਾਂ ਵਧੀਆ ਹੋ ਗਿਆ। ਐ ਕਰਿਆ ਕਰਾਂਗੇ ਦੋਨੇ ਭੈਣ ਰਲ ਕੇ ਨਾ, ਹੁਣ ਤਾਂ ਛੇਤੀ ਛੇਤੀ ਤੂੰ ਸਦਿਆਂ ਉੱਠ ਖੜਿਆ ਕਰੀ, ਉਧਰ ਮੈਂ ਸਦਿਆਂ ਉੱਠ ਖੜਿਆ ਕਰੂੰਗੀ। ਹੈ ਪਹਿਲਾਂ ਪਸ਼ੂਆਂ ਦਾ ਕਰਕੇ ਹੈ, ਫਿਰ ਨਾਲ ਚੁੱਲ੍ਹੇ ਚੌਂਕੇ ਦਾ ਕਰ ਦਿਆ ਕਰਾਂਗਾ। ਵੀ ਐ ਕਰਾਂਗਾ, ਕੰਮ ਵੰਡ ਲਾਂਗਾ। ਮੇਰੀ ਗੱਲ ਸੁਣ, ਤੂੰ ਪਸ਼ੂਆਂ ਦਾ ਕਰ ਲਿਆ ਕਰੀ ਤੇ ਮੈਂ ਚੁੱਲ੍ਹੇ ਚੌਂਕੇ ਦਾ ਕਰ ਲਿਆ ਕਰੂੰਗਾ। ਮੁੜ ਕੇ ਵਧੀਆ। ਆ ਚੱਕ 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 ਚੱਕ।
ਮੈਂ ਪਸ਼ੂਆਂ ਦਾ?
ਕੋਈ ਨਾ, ਤੈਨੂੰ ਮੈਂ ਸਿਖਾ ਦੂੰਗੀ, ਤੂੰ ਚੱਕ।
ਅੱਛਾ।
ਵਧੀਆ ਗੁੱਟੇ ਮਾਰਾ ਛੱਡੀ। ਇੱਕ ਨਾ ਇਹਨਾਂ ਨੂੰ ਪਾਣੀ ਪਿਆਉਣ ਵਾਲਾ ਹੋਇਆ ਪਿਆ।
ਪਿਆ ਦੋ ਦੀਦੀ ਪਾਣੀ।
ਪਿਆ ਦੇ ਨੀ। ਤੂੰ ਐ ਕਰ, ਆ ਚੱਕ ਚੰਗਾ। ਹਾਂ।
ਬੋਕਰ ਵੀ ਮੈਂ ਹੀ ਕੱਢਾਂ?
ਉਹ ਨਹੀਂ ਨਹੀਂ, ਮੈਂ ਇਹਨੂੰ ਪਾਣੀ ਪਿਆਉਣੀ ਆ। ਪਾਣੀ ਪਿਆ ਕੇ ਕੂੜਾ ਤੂੰ ਕਰ, ਉਤਲਾ ਉਤਲਾ ਕੂੜਾ ਇਕੱਠਾ ਕਰ ਲਾ, ਠੀਕ ਹੈ? ਹਾਂ ਚੱਲ।
ਕਿੱਥੇ ਫਸ ਗਈ ਮੈਂ ਤਾਂ, ਨਾ ਹੀ ਪੁੱਛਦੀ। ਮੈਂ ਤਾਂ ਚੰਗੀ ਭਲੀ ਧੁੱਪ ਸੇਕਣ ਆਈ ਸੀਗੀ, ਸਿਆਪਾ ਹੀ ਕਰ ਲਿਆ ਆਪਣੇ ਪੰਗਾ ਲੈ ਕੇ। ਹੁਣ ਚੱਕ ਕੂੜਾ। ਨੀ ਮਾਂ ਚੁੱਪ ਕਰ ਜਾ, ਤੂੰ ਤਾਂ ਚੁੱਪ ਕਰ ਜਾ, ਕਿਉਂ ਸਿਰ ਦੁਖਣ ਲਾਇਆ? ਕਿੱਡੇ ਕਿੱਡੇ ਸੁਪਨੇ ਦਿਖਾਏ ਸੀ।
ਬੋਲ ਕੁਛ।
ਮੈਂ ਕੀ ਬੋਲਾਂ ਹੁਣ, ਤੁਸੀਂ ਬੋਲੋ।
ਬੋਲਾਂ ਹੁਣ ਮੈਂ ਕੀ, ਮੈਂ ਤੈਨੂੰ ਆਹੀ ਕਹਿੰਦਾ ਵਿਆਹ ਵੂਹ ਕਰਾ ਲਈਏ ਹੁਣ, ਬਹੁਤ ਟਾਈਮ ਹੋ ਗਿਆ ਆਪਾਂ ਨੂੰ ਐਵੇਂ ਇੱਥੇ ਤੁਰੇ ਫਿਰਦੇ ਆ ਬਾਹਰ ਬੇਇੱਜ਼ਤੀਆਂ ਕਰਾਉਂਦੇ।
ਅੜੇ ਵਿਆਹ ਦੀ ਕਿੱਥੋਂ ਕਰਾ ਲਾਂ ਵਿਆਹ, ਮੇਰੇ ਘਰ ਦੇ ਮੰਨਣੇ ਨਹੀਂ, 10-12 ਕਿੱਲੇ ਵਾਲੇ ਭਾਲਦੇ ਨੇ।
ਓਹੋ, 10-12 ਕਿੱਲੇ, ਹੁਣ ਤੂੰ ਐ ਸਾਡੀ ਜ਼ਮੀਨ ਵੀ ਦੇਖ ਲੈ, ਸ਼ਹਿਰ ਦੇ ਨਾਲ ਲੱਗਦੀ ਆ। 6 ਕਿੱਲੇ ਸਾਡੇ 18 ਕਿੱਲਿਆਂ ਵਰਗੇ ਆ, ਆਸੇ ਪਾਸੇ ਦੇ ਵਰਗੇ। ਚਾਰ ਪਲਾਟ ਪਏ ਆ ਇੱਥੇ ਆ, ਜਿੱਥੋਂ ਭਾਰਤ ਮਾਲਾ ਰੋਡ ਲੰਘਿਆਗਾ।
ਹੂੰ।
ਹਾਂ ਕੀ?
ਉਹ ਤਾਂ ਠੀਕ ਹੈ ਤੇਰੇ
ਤਿੰਨ ਮੋਟਰਾਂ ਗੀਆਂ।
ਉਹ ਤਾਂ ਜੀ ਮੈਨੂੰ ਪਤਾ, ਮੇਰੇ ਘਰਦਿਆਂ ਨੂੰ ਤਾਂ ਨਹੀਂ ਪਤਾ।
ਦੱਸੇਂਗੀ ਤਾਂ ਫੇਰ ਹੀ ਆ ਕਿ ਉਹਨਾਂ ਨੂੰ ਸੁਪਨਾ ਆ ਜਾਊਗਾ ਵੀ ਉੱਥੇ ਮੁੰਡਾ ਰਹਿੰਦਾ ਇੱਕ, ਉਹਨਾਂ ਦੇ ਉੱਥੇ ਪਲਾਟ ਪਏ ਆ, ਉਹਨਾਂ ਦੀ ਜ਼ਮੀਨ ਐਡੀ ਮਹਿੰਗੀ ਆ, ਕੋਠੀ ਪਾਈ ਆ, ਨੌਕਰ ਚਾਕਰ ਉਹਨਾਂ ਦੇ ਪੰਜ ਛੇ, ਤੇ ਵੀ ਬਸ ਮੰਨ ਕੇ ਚੱਲ ਵੀ ਉੱਥੇ ਮੁੰਡਾ ਵੀ ਉਹਦਾ ਰਿਸ਼ਤਾ ਕਰ ਦੋ।
ਓਹੋ, ਗੱਲ ਤਾਂ ਮੈਂ ਹੀ ਕਰੂੰਗੀ ਸਾਰੀ, ਪਰ ਤੁਸੀਂ ਕਰ ਲਈ ਘਰੇ ਗੱਲ?
ਉਹ ਮੇਰੀ ਤਾਂ ਹੋਈ ਪਈ ਆ, ਨਾਲੇ ਮੇਰੀ ਭਾਬੀ ਇੱਕ ਦੇਖ ਲੈ ਤੂੰ, ਤਿੰਨ ਆ ਸਾਡੇ, ਇੱਕ ਤਾਂ ਝਾੜੂ ਪੋਚੇ ਵਾਲੀ ਅੱਡਾ, ਗੋਹੇ ਕੂੜੇ ਵਾਲੀ ਅੱਡਾ, ਖਾਣਾ ਬਣਾਉਣ ਵਾਲੀ ਅੱਡਾ, ਹੋਰ ਉਹ ਤਾਂ ਪਈ ਰਹਿੰਦੀ ਆ ਬਸ ਪਈ ਤੇ ਮੰਨ ਗਿਆ ਵੀ ਇੱਕ ਮੂੰਹ 'ਚ ਬੁਰਕੀ ਨਹੀਂ ਪਾਉਣੀਆਂ, ਹੋਰ ਕੋਈ ਕਸਰ ਨਹੀਂ ਛੱਡਦੀਆਂ ਕੰਮ ਵਾਲੀਆਂ, ਤੇਰੇ ਵੀ ਐਂ ਪੈਣਗੀਆਂ ਕੰਮ ਵਾਲੀ।
ਹੈ। ਅੱਛਾ।
ਹੋਰ।
ਬਾਕੀ ਤੁਹਾਨੂੰ ਵੀ ਪਤਾ ਕੰਮ ਕਿਹੜਾ ਮੇਰੇ ਤੋਂ ਬਾਹਲਾ ਹੁੰਦਾ, ਮੈਂ ਤਾਂ ਘਰੇ ਵੀ ਕੋਈ ਕੰਮ ਨਹੀਂ ਕਰਦੀ, ਮੇਰੇ ਤਾਂ ਭਰਜਾਈ ਮੈਨੂੰ ਜਮਾ ਨਹੀਂ ਕੰਮ ਕਰਨ ਦਿੰਦੀ।
ਉਹ ਬਸ ਫਿਰ ਆਪਣੇ ਵੀ ਉਹੀ ਹਾਲ ਆ, ਤੂੰ ਨਜ਼ਾਰੇ ਲਏਂਗੀ, ਐਸ਼ ਕਰੇਂਗੀ। ਇੰਨੀ ਤਾਂ ਰਾਣੀਆਂ ਨੂੰ ਨਹੀਂ ਸਹੂਲਤ ਹੋਣੀ ਜਿੰਨੀ ਆਪਣੇ ਘਰੇ ਆ ਕਮਲਗੇ। ਜ਼ਮੀਨ ਦੇਖ ਤੂੰ ਕਿੱਡੀ ਮਹਿੰਗੀ ਆ, ਬਾਕੀ ਤੈਨੂੰ ਪਤਾ ਹੀ ਆ ਉੱਥੇ ਸ਼ਹਿਰ ਨਾਲ ਦਾ ਪਿੰਡ ਆਪਣਾ।
ਉਹ ਤਾਂ ਮੈਨੂੰ ਤਾਂ ਪਤਾ ਹੈ। ਤੇ ਸੱਚੀ ਨੌਕਰ ਚਾਕਰ ਹੈਗੇ ਆਪਣੇ?
ਲੈ ਕਮਾਲ ਆ ਤੇਰੀ, ਮੈਂ ਝੂਠ ਬੋਲੂੰਗਾ ਤੈਨੂੰ?
ਝੂਠ ਤਾਂ ਨਹੀਂ ਬੋਲੋਗੇ। ਮੈਂ ਤਾਂ ਨਾ ਸੱਚੀ ਦੱਸਾਂ, ਮੇਰੇ ਤੋਂ ਕੰਮ ਕੁਮ ਹੁੰਦਾ ਨਹੀਂਗਾ ਜ਼ਿਆਦਾ।
ਉਹ ਕੰਮ ਕਰਨ ਦੀ ਤੈਨੂੰ ਲੋੜ ਹੀ ਨਹੀਂ ਪਈ, ਆਰਡਰ ਮਾਰਦਾ ਕਰੀ ਬਸ ਮੰਜੇ ਤੇ ਆਇਆ ਕਰੂ ਚੀਜ਼। ਮੈਂ ਕਿੰਨਾ ਕਰਦਾ ਕੰਮ ਤੇਰੇ ਸਾਹਮਣੇ।
ਹਾਂ, ਤੁਸੀਂ ਤਾਂ ਕਿਹੜਾ ਕੰਮ ਕਰਦੇ ਹੋ।
ਹਾਂ ਫਿਰ ਹੋਰ ਕੀ ਚਾਹੀਦਾ ਤੈਨੂੰ?
ਮੈਨੂੰ ਤਾਂ ਕੁਝ ਨਹੀਂ ਚਾਹੀਦਾ, ਬਸ ਮੈਨੂੰ ਤਾਂ ਹੀ ਚਾਹੀਦਾ ਵੀ ਘਰ-ਬਾਰ ਵਧੀਆ ਹੋਵੇ, ਜਿਹੋ ਜਿਹੇ ਮੇਰੇ ਘਰ ਦੇ ਭਾਲਦੇ ਉਹੋ ਜਿਹਾ ਤਾਂ ਮੈਨੂੰ ਲੱਗਦਾ ਹੈਗੇ ਹੋ ਤੁਸੀਂ।
ਉਦੋਂ ਵੀ ਉੱਤੇ ਹੀ ਆ ਅਸੀਂ, ਲਨਾਂਗਾ ਸੀ ਸੜਿਆ ਹੋਇਆ ਭਾਲ ਲਵਾਂਗੇ ਕੋਈ ਨਸ਼ੇੜੀ, ਇੱਥੇ ਮੁੜ ਕੇ ਰੋਂਦੀ ਫਿਰੇਂਗੀ।
ਆਹੋ, ਮੇਰੇ ਘਰ ਦੇ ਕਿਆ ਹੀ ਕਰ ਦੇਣਗੇ ਨਸ਼ੇੜੀ ਨਾਲ।
ਓਏ ਐਂ ਹੁੰਦਾ ਕੋਈ ਰਿਸ਼ਤੇਦਾਰ ਦੇ ਮਗਰ ਲੱਗ ਕੇ ਕਰ ਦਿਓਗੇ, ਮੁੜ ਕੇ ਇੱਥੇ ਚੂ ਚੂ ਕਰਦੀ ਫਿਰੇਂਗੀ ਕਤੂਰੇ ਨੂੰ।
ਕਰਨਾ ਹੁੰਦਾ ਨਾ ਕਿੱਦਣ ਦੇ ਕਰ ਦਿੰਦੇ।
ਐਡੀ ਅੱਧੀ ਉਮਰ ਹੀ ਨਹੀਂ ਕਿੱਦਣ ਦਾ ਕਰਨ ਨੂੰ, ਆਂਡਿਆਂ ਚ ਤਾਂ ਹੁਣ ਨਿਕਲੀਆਂ। ਮਰੀ ਜਾਂਦੀਆਂ ਭਕਾਈ, ਕੋਈ ਫਾਇਦਾ ਇਹਦਾ?
ਭਕਾਈ ਮੈਂ ਮਾਰੀ ਨੀ, ਭਕਾਈ ਤਾਂ ਤੂੰ ਮਾਰੀ ਹੈ ਨਾ ਫਾਲਤੂ ਦੀ।
ਬਸ ਫਿਰ ਆ ਜਾਈਏ, ਰਾਜ ਕਰਨਾ ਤਾਂ ਕਰਾ ਲਾ ਵਿਆਹ, ਜੇ ਨੌਕਰਾਣੀ ਬਣਨਾ ਤਾਂ ਸਿੱਟੀਆਂ ਕਿਥੇ ਕਿਸੇ ਦੇ ਜੱਟ ਦੇ ਗੋਹਾ ਭਰ ਕੇ ਬੱਠਲਾ ਦਾ ਸਿਰ ਤੇ ਧਰਦਾ ਕਰੂਗਾ। ਹੋਰ ਰੂੜੀ ਵੀ ਦੂਰ ਆ ਹੁਣ ਤਾਂ ਲੋਕਾਂ 'ਚ ਘਰਾਂ 'ਚ ਥਾਂ ਵੀ ਹੈ ਨਹੀਂ ਗਈ।
ਹੂੰ, ਗੋਹਾ ਤਾਂ ਦੂਰ ਦੀ ਗੱਲ, ਮੈਂ ਤਾਂ ਪਸ਼ੂਆਂ 'ਚ ਜਾ ਕੇ ਵੀ ਨਹੀਂ ਖੜਦੀ।
ਫਿਰ ਤੂੰ ਇੱਧਰ ਆ ਜੀ ਨਾ, ਆਪੇ ਦੁੱਧ ਆਇਆ ਕਰੂਗਾ, ਮੱਖਣੀ, ਦਹੀਂ, ਲੱਸੀ, ਹੱਥ ਨੇ ਦੁੱਧ ਚੜਿਆ।
ਠੀਕ ਹੈ ਜੀ, ਮੈਂ ਤਾਂ ਫਿਰ ਅੱਜ ਹੀ ਘਰੇ ਗੱਲ ਕਰਦੀ ਆ ਤੇ ਮੰਮੀ ਨੂੰ ਭੇਜਦੀ ਆ।
ਕਰ ਲਈ ਗੱਲ, ਹਾਂ।
ਚੰਗਾ।
ਚੰਗਾ।
ਪੱਕਾ ਨਾ?
ਉਹ ਪੱਕਾ ਹੀ ਆ, ਕਹੀ ਤਾਂ ਜਾਣਾ, ਹੁਣ ਸਟੈਂਪ ਲਾ ਕੇ ਦੇ ਦਿਆਂ, ਐਵੇਂ ਤੂੰ ਨਾ ਬਾਹਲਾ ਹੋਣਾ ਬਣਿਆ ਕਰ।
ਮੈਂ ਕੀ ਪਤਾ ਤੁਸੀਂ ਘਰੇ ਗੱਲ ਨਾ ਕਰੋ, ਮੈਂ ਗੱਲ ਕਰ ਲਾਂ ਮੇਰੀ ਮਾਂ ਨਾਲ, ਮੇਰੇ ਪਿਓ ਤਾਂ ਗਾਹਾਂ ਹੁੱਜਾ ਪੈ ਜਾਣ।
ਆ ਅੱਜ ਕੱਲ ਕੌਣ ਹੁੱਜਾ ਮਾਰਦਾ, ਬਾਕੀ ਸਰਦੇ ਵਰਦੇ ਆ, ਆਪਣੀ ਕਿਹੜਾ ਕਾਸਟ ਅੱਡਾ, ਇੱਕ ਕਾਸਟ ਆਪਣੀ।
ਹੂੰ, ਕਾਸਟ ਤਾਂ ਸੇਮ ਆਪਣੀ। ਚਲੋ ਠੀਕ।
ਹਾਂ ਫਿਰ ਜ਼ਮੀਨ ਹੈਗੀ ਆ, ਹੁਣ ਹੋਰ ਕੀ ਬੰਝ ਚਾਹੀਦਾ ਉਹਨਾਂ ਨੂੰ।
ਚੰਗਾ ਯਾਰ, ਬਾਹਲਾ ਨਾ ਬੋਲਿਆ ਕਰ, ਠੀਕ ਹੈ ਨਾ? ਕੋਈ ਗੱਲ ਨੀ, ਮੈਂ ਘਰੇ ਗੱਲ ਕਰਦੀ ਆਂ, ਦੇਖਦੇ ਕੀ ਕਹਿੰਦੇ ਆ ਘਰ ਦੇ। ਠੀਕ ਹੈ?
ਚੰਗਾ ਵਗ ਜਾ।
ਚੰਗਾ।
ਪੋਲਾ ਭਈਆ ਲੋਟ ਹੀ ਨਹੀਂ ਹੋਈ, ਉਹਨੂੰ ਗੱਪ ਛੱਪ ਮਾਰ ਕੇ ਨਾ ਵਿਆਹ ਕਰਾ ਲੈਨੇ ਆ, ਇੱਥੇ ਆਪਾਂ ਨੂੰ ਕਿਹਨੇ ਦੇਣਾ ਡੋਲਾ। 27 28 ਸਾਲਾਂ ਦੇ ਹੋ ਗਏ, ਉਦੋਂ ਬਾਅਦ ਛੜੇ ਵੱਜਣ ਲੱਗ ਜਾਂਗੇ, ਕਿਸੇ ਨੇ ਘਰੇ ਨਹੀਂ ਵੜਨ ਦੇਣਾ। ਉਧਰੋਂ ਲਾਡੀ ਕੁੱਟਿਆ ਕਰੂ ਭੈਣ ਦਾ ਯਾਰ ਵੀ ਮੇਰੀ ਘਰਾਂ ਵਾਲੀ ਤੋਂ ਰੋਟੀ ਮੰਗਦਾ ਤੂੰ ਆ ਕੇ। ਬਰਿਆਲ ਆ, ਇਹਨੂੰ ਮਨਾ ਕੁਛ ਨਹੀਂ ਹੁੰਦਾ, ਭੈਣ ਮਰਾਵੇ ਤੂੰ ਟੱਟੂਆਂ ਹੀ ਦੱਬ ਦਿਆਂਗੇ, ਕਿਹੜਾ ਆਪੇ ਸਿੱਟੀ ਜਾਊ। ਉਦੋਂ ਬਾਅਦ ਗੋਹਾ ਕਿਹਨੇ ਦੇਖਿਆ, ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ। ਬਾਅਦ ਚ ਕਰਾ ਲਾਂਗੇ ਕੰਮ, ਕੋਈ ਨਹੀਂ ਕੈਦੀ ਨਹੀਂ ਕੰਮ ਮਿਲ ਲੈ। ਤੂੰ ਤਾਂ ਭੈਣ ਦੀ ਪੈ ਮੂਤ ਧੋਇਆ ਕਰੇਂਗੀ ਪਸ਼ੂਆਂ ਦਾ ਠੰਡ ਦੇ ਵਿੱਚ ਜਦੋਂ ਕਰਿਆ ਕਰਨਗੀਆਂ ਅਮਰੀਕਨਾਂ ਦੀਆਂ ਗਾਈਆਂ ਹੈ ਹੀ ਵਾਲੀਆਂ ਆਪਣੇ। ਲੱਗੇ ਯਾਰ।
ਹਰਪ੍ਰੀਤ, ਇਹਦੇ ਸਰਾਣੇ ਨਹੀਂ ਬੈਠਣਾ, ਇਹਨੂੰ ਚੱਕ ਕੇ ਬੱਠਲ ਚ ਪਾ, ਹੋਰ ਕੰਮ ਵੀ ਕਰਨੇ ਆ, ਛੇਤੀ ਕਰ।
ਹਾਂਜੀ ਹਾਂਜੀ ਦੀਦੀ, ਪਾ
ਐਂ ਕਰ, ਛੇਤੀ ਛੇਤੀ ਆ ਕੰਮ ਨਿਬੇੜੇਂਗੀ ਤਾਂ ਆਪਾਂ ਚੁੱਲ੍ਹੇ ਚੌਂਕੇ ਚੜੀਏ। ਤੂੰ ਆਟਾ ਗੁੰਨ ਲਈ ਤੇ ਮੈਂ ਸਬਜ਼ੀ ਬਣਾਉਣੀ ਆ, ਚੰਗਾ?
ਦੀਦੀ, ਮੇਰਾ ਨਾ ਸਿਰ ਬਾਹਲਾ ਦੁਖੀ ਜਾਂਦਾ, ਅੱਜ ਦਾ ਕੰਮ ਤੁਸੀਂ ਕਰ ਲਓ ਚੁੱਲ੍ਹੇ ਚੌਂਕੇ ਦਾ।
ਹਾਏ, ਤੂੰ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ ਕਮਲੀ? ਕੋਈ ਨੀ, ਮੈਂ ਤੈਨੂੰ ਗੋਲੀ ਦਿੰਨੀ ਆ, ਆਪੇ 10 ਮਿੰਟਾਂ ਚ ਆਰਾਮ ਆ ਜਾਊਗਾ। ਉਹਨੇ ਮੈਂ ਸਬਜ਼ੀ ਬਾਹਰ ਦਾ ਸਬਜ਼ੀ ਬਣ ਚ ਟਾਈਮ ਲੱਗੂਗਾ। ਤੂੰ ਬਸ ਚਾਰ ਤਾਂ ਬੰਦੇ ਆ ਰੋਟੀਆਂ ਵਾਲੇ ਹੈ, ਛੇਤੀ ਤੇ ਆਟਾ ਗੁੰਨ ਦੇ, ਰੋਟੀਆਂ ਮੈਂ ਲਾ ਲੂੰਗੀ, ਤੂੰ ਛੇਤੀ ਕਰ ਚਲਾ।
ਦੀਦੀ।
ਆ ਜਾ ਆ ਜਾ।
ਹਾਏ, ਕੀ ਗੱਲਾਂ ਹੋਈਆਂ ਸੀ, ਕੀ ਗੱਲਾਂ ਹੋ ਗਈਆਂ, ਕਿੱਥੇ ਫਸ ਗਈ ਮੈਂ ਤਾਂ। ਖਾ ਖਾ ਕੇ ਭਾਂਡਿਆਂ ਦਾ ਢੇਰ ਲਾਤਾ ਏ ਮੇਰੇ ਮੂਹਰੇ, ਉਧਰੋਂ ਪਸ਼ੂ ਆਈਆਂ ਨੇ ਗੋਹਾ ਕਰ ਕਰਕੇ ਢੇਰ ਲਾ ਰੱਖਿਆ, ਮੈਨੂੰ ਮੂਹਰੇ ਕਰਤਾ, ਲੈ ਹਰਪ੍ਰੀਤ ਤੂੰ ਗੋਹਾ ਚੱਕ ਲਾ। ਕਰੀ ਜਾਓ ਹੁਣ ਦੇ ਮੰਮੀ ਨੂੰ ਸ਼ਿਕਾਇਤ ਲਾਉਣੀ, ਗਾਲਾਂ ਪੈਣਗੀਆਂ ਦੀਦੀ ਦੇ ਵੀ ਨਵੀਂ ਬਹੂ ਨੂੰ ਕੰਮ ਤੇ ਕਿਉਂ ਲਾ ਰੱਖਿਆ। ਆ ਜਾਂਦੇ।
ਥਕਾ ਦੇਣਾ ਤੂੰ ਤਾਂ ਭਾਈ ਮੈਨੂੰ, ਮੈਂ ਫਿਰ ਤੁਰਦਾਂਗਾ ਹੈ ਹਰਪ੍ਰੀਤ।
ਹਾਂਜੀ ਮੰਮੀ, ਆ ਗਏ ਤੁਸੀਂ?
ਹਾਂ, ਧੋ ਲਏ ਭਾਂਡੇ?
ਹਾਂਜੀ ਮੰਮੀ, ਬਸ ਥੋੜੇ ਜਿਹੇ ਰਹਿ ਗਏ।
ਕੋਈ ਨੀ, ਫਿਰ ਧੋ ਲਾ ਵੀ ਜਿਹੜੀ ਰਹਿ ਗਈ।
ਹਾਂ ਮੰਮੀ, ਧੋਈ ਜਾਂਦੀ ਆ। ਉਹ ਮੈਂ ਤਾਂ ਨਾ ਪਹਿਲਾਂ ਉਧਰ ਪਸ਼ੂਆਂ ਦਾ ਕਰਕੇ ਆਈ ਸੀ, ਗੋਹਾ ਜਿਹਾ ਸਿੱਟ ਕੇ ਆਈ ਸੀਗੀ।
ਅੱਛਾ।
ਹਾਂ, ਬਸ ਆ ਭਾਂਡੇ ਧੋ ਕੇ ਨਾ ਮੰਮੀ ਮੈਂ ਥੱਕ ਗਈ, ਹੁਣ ਰੈਸਟ ਕਰੂੰਗੀ।
ਲੈ, ਇੰਨੇ ਕੁ ਨਾਲ ਹੀ ਥੱਕ ਗਈ? ਜੱਟਾਂ ਦੀਆਂ ਕੁੜੀਆਂ ਤਾਂ ਸਾਰਾ ਦਿਨ ਕੰਮ ਕਰਦੀਆਂ ਤਾਂ ਵੀ ਨਹੀਂ ਥੱਕਦੀਆਂ, ਤੂੰ ਦੋ ਭਾਂਡੇ ਧੋ ਕੇ ਤੇ ਗੋਹਾ ਚੱਕ ਕੇ ਥੱਕ ਗਈ। ਛੱਡ ਪੁੱਤ, ਮੈਂ ਗਲ ਘੁੱਟ ਦੇਗਾ। ਆ ਤਾਂ ਤੂੰ ਵਧੀਆ ਗੱਲ ਦੱਸੀ ਮੈਨੂੰ ਵੀ ਮੈਂ ਗੋਹਾ ਕੂੜਾ ਚੱਕ ਲਿਆ।
ਅੱਛਾ।
ਤੇ ਆ ਵਿਚਾਰੀ ਮਨਿੰਦਰ ਜਿੱਦਾਂ ਦੀ ਵਿਆਹੀ ਆਈ ਐ, ਸਾਰਾ ਕੰਮ ਕਰਦੀ ਐ। ਚੱਲ ਭਾਈ ਹੁਣ ਤੂੰ ਆ ਗਈ, ਦੋਨੇ ਭੈਣਾਂ ਰਲ ਮਿਲ ਕੇ ਕਰ ਲਿਆ ਕਰੋ ਕੰਮ।
ਠੀਕ ਹੈ ਮੰਮੀ।
ਠੀਕ ਹੈ ਨਾ ਪੁੱਤ?
ਹਾਂਜੀ।
ਕਿ ਆਪਦਾ ਕੰਮ ਜੱਗ ਦੀ ਵਿਸ਼ਵਾਸੀ, ਐਂ ਕਹਿੰਦੇ ਹੁੰਦੇ ਆ ਸਿਆਣੇ।
ਹਾਂਜੀ ਮੰਮੀ।
ਹਾਂ, ਕਰ ਲਾ, ਬਾਹਲੀ ਸਿਆਣੀ ਐ ਮੇਰੀ ਧੀ।
ਹਾਂ ਮੰਮੀ, ਮੈਂ ਤਾਂ ਕਰ ਲਊ, ਬਸ ਆਦਤ ਜੀ ਹੈ ਨਹੀਂ ਨਾ, ਕੋਈ ਗੱਲ ਨਹੀਂ, ਹੁਣ ਤਾਂ ਆਦਤ ਹੋ ਜੂਗੀ।
ਹੋ ਜੂਗੀ ਪੁੱਤ, ਜਿਹੋ ਜਿਹਾ ਆਪਣੇ ਘਰ ਦਾ ਕੰਮ ਉਹੋ ਜਿਹਾ ਜੋ ਤੂੰ ਕੰਮ ਲੱਗੀ ਰਹੀ, ਆਪੇ ਤੈਨੂੰ ਸੁਭਾਅ ਪੈ ਜੂਗਾ।
ਹਾਂਜੀ ਹਾਂਜੀ।
ਹਾਂ।
ਠੀਕ ਹੈ ਮੰਮੀ।
ਠੀਕ ਹੈ, ਚੱਲ ਗੁੱਗੂ, ਦੁੱਧ ਦੱਧ ਪੀਓ ਹੁਣ ਭਾਈ, ਭੁੱਖਾਂ ਲੱਗੀਆਂ ਨੇ ਭਾਈ ਮਨਿੰਦਰ।
ਗਾਲਾਂ ਪੈਣਗੀਆਂ।
ਦੁੱਧ ਪਿਆਓ ਜਵਾਕ ਨੂੰ।
ਕੰਮ ਤੇ ਲਾ ਰੱਖਿਆ। ਮੰਮੀ ਤਾਂ ਹੋਰ, ਕਰ ਲੈ ਪੁੱਤ ਕੰਮ ਕਰ ਲੈ। ਨੌਕਰਾਂ ਦੇ ਸੁਪਨੇ ਦਿਖਾਏ ਸੀ, ਇੱਥੇ ਤਾਂ ਆਪ ਹੀ ਨੌਕਰ ਬਣ ਕੇ ਰਹਿ ਗਈ ਮੈਂ। ਮਾਂਜ ਲੈ ਭਾਂਡੇ।
ਦਾਰੂ ਜੀ ਉਤਰੀ ਨਹੀਂ ਹਜੇ। ਓ ਹਰਪ੍ਰੀਤ, ਉਹ ਪਾਣੀ ਲੈ ਕੇ ਆਈ।
ਕਰੀ ਜਾਓ ਸਿਆਪੇ।
ਓ ਹਰਪ੍ਰੀਤ।
ਲੈ ਫੜ ਡੱਫ ਲਾ।
ਉਹ ਭਾਈ ਬਹੁਤ ਸੋਹਣਾ ਬੋਲਦੀ ਐ ਤੜਕੇ। ਉਹ ਭਾਈ ਰਾਤ ਨੂੰ ਬੂਟ ਲੈਣ ਦੀ ਪੈ ਗਿਆ।
ਸੁਰਤ ਹੋਵੇ ਤਾਂ ਕਾਹਨੂੰ, ਪਤਾ ਨਹੀਂ ਲੱਗਦਾ, ਪਤਾ ਨਹੀਂ ਲੱਗਦਾ।
ਕੀ ਹੋਇਆ? ਬੜਾ ਅੱਖੀ ਫਿਰਦੀ ਆ?
ਕੁਛ ਨਹੀਂ ਹੋਇਆ, ਫੜ ਯਾਰ ਪਾਣੀ ਪੀ।
ਐਂ ਕਿਉਂ ਪਈ ਜਾਨੀ ਆ ਸੂਈ ਬਘਾੜੀ ਨੂੰ?
ਸਾਰਾ ਕੰਮ ਕਰਕੇ ਆਈ ਆ, ਉਧਰ ਪਸ਼ੂ ਦਾ ਗੋਹਾ ਕੂੜਾ ਸੱਟ ਕੇ ਆਈ ਆ, ਭਾਂਡੇ ਮਾਂਜ ਕੇ ਆਈ ਆ। ਮੇਰੇ ਤਾਂ ਇੰਨਾ ਕੰਮ ਕਿੱਥੇ ਹੁੰਦਾ, ਤੈਨੂੰ ਪਤਾ ਤਾਂ ਹੈਗਾ, ਮੈਂ ਪਹਿਲਾਂ ਗੱਲ ਕੀਤੀ ਸੀਗੀ।
ਉਹ ਕੰਮ ਤਾਂ ਆਪਦੇ ਕਰਮ ਹੁੰਦੇ ਆ ਭਲਗੇ ਲੋਕੇ, ਬੁੜੀਆਂ ਪਹਿਲਾਂ ਕਿੰਨਾ ਕਿੰਨਾ ਕੰਮ ਕਰਦੀਆਂ ਸੀ, ਪੰਜ ਪੰਜ ਜਵਾਕ ਸਾਂਭਦੀਆਂ ਸੀ।
ਉਹ ਝੂਠ ਬੋਲੀ ਗਿਆ। ਇੱਥੇ ਕਿਹੜੇ ਨੌਕਰ ਨੇ ਤੇਰੇ, ਦੱਸੀ ਮੈਨੂੰ? ਬੈਠੀ ਨੂੰ ਰੋਟੀ ਮਿਲਿਆ ਕਰੂ ਬੈੱਡ ਤੇ ਬੈਠੀ ਨੂੰ। ਮੈਂ ਤਾਂ ਇੱਥੇ ਆਪ ਨੂੰ ਪਕਾ ਕੇ ਖਾਣੀਆਂ ਪੈਂਦੀਆਂ ਨੇ।
ਤੇ ਫੇਰ ਕੋਈ ਮਾੜਾ ਕੰਮ ਆ ਰੋਟੀ ਪਕਾ ਕੇ ਖਾਣੀ ਆ? ਨੈਣ ਪ੍ਰਾਣ ਚੱਲਦੇ ਆ ਤੇਰੇ, ਹੱਥ ਚੱਲਦੇ ਆ, ਕਿੰਨਾ ਪੁੰਨ ਲੱਗਦਾ ਤੈਨੂੰ ਪਸ਼ੂਆਂ ਨੂੰ ਨੀਰਾ ਪਾ ਕੇ ਆਉਂਦੇ।
ਤੂੰ ਝੂਠ ਕਾਹਤੋਂ ਬੋਲਿਆ ਮੈਨੂੰ ਇਹ ਦੱਸ।
ਝੂਠ ਕਾਹਨੂੰ ਬੋਲਿਆ? ਜਦੋਂ ਮੈਂ ਤੇਰੇ ਨਾਲ ਉਦੋਂ ਗੱਲ ਕਰਦਾ ਹੁੰਦਾ ਸੀ, ਉਦੋਂ ਨੌਕਰ ਚਾਕਰ ਸੀਗੇ। ਉਦੋਂ ਬਾਅਦ ਆਪਾਂ ਨੂੰ ਘਾਟਾ ਪਿਆ, ਜਿਹੜੇ ਆਪਣੇ ਪਲਾਟ ਸੀਗੇ ਉਹ ਸਰਕਾਰ ਨੇ ਰਿਕਵਾਇਰ ਕਰ ਲਏ। ਉਹ ਆਪਾਂ ਕੇਸ ਲਾਤਾ, ਉਹ ਚ 8-10 ਲੱਖ ਰੁਪਈਆ ਹੋ ਗਿਆ ਆਪਣਾ। ਮੁੜ ਕੇ ਪਲਾਟ ਸੀ ਜਿਹੜੇ 4 ਰੁਪਈਆਂ ਦੇ ਹੋ ਗਏ। ਤਾਂ ਕਰਕੇ ਮੇਰੇ ਸਾਲ ਦਾ ਨੌਕਰ ਚਾਕਰ ਹਟਾਉਣੇ ਪੈ ਗਏ ਆਪਾਂ ਨੂੰ ਕੰਮ ਤੋਂ।
ਨਹੀਂ ਪਤਾ, ਮੈਂ ਕੁਝ ਨਹੀਂ ਸੁਣਨਾ। ਮੈਨੂੰ ਬਾਅਦ ਚ ਵੀ ਨਹੀਂ ਦੱਸੇ ਵੀ ਆਹ ਗੱਲ ਹੋ ਗਈ। ਮੈਂ ਤਾਂ ਮੇਰੇ ਪੇਕੇ ਛੱਡਿਆ, ਮੈਂ ਨਹੀਂ ਇੱਥੇ ਰਹਿੰਦੀ।
ਉਹ ਪੇਕੇ ਤੈਨੂੰ ਕਿਹਨੇ ਰੱਖਣਾ ਹੁਣ? ਉੱਥੋਂ ਦਵਲ ਦੇਣਗੇ, ਆਖਣਗੇ ਲੈ ਦੇਖ ਲੈ, ਚਾਰ ਭੈਣ ਭਰਾ ਹੋਰ ਵੀ ਹੱਸਣਗੇ ਤੇਰੇ ਤੇ। ਹੁਣ ਮੈਂ ਐਂ ਕਰ ਕਿ ਮਾੜਾ ਜਿਹਾ ਔਖਾ ਟਾਈਮ ਆਪਣੇ ਤੇ, ਦੋ ਚਾਰ ਕਨਾਲਾਂ ਜ਼ਮੀਨ ਵੇਚ ਲਾਂਗੇ, ਨੌਕਰ ਚਾਕਰ ਉਹ ਕਰ ਲਾਂਗੇ, ਸਾਂਝੇ ਖਾਤੇ ਚੋਂ ਅੱਡ ਹੋ ਜਾਂਗੇ ਆਪਾਂ।
ਹੂੰ।
ਫਿਰ ਉਦੋਂ ਬਾਅਦ ਰਾਜ ਕਰ ਲਈ ਤੂੰ ਬਸ ਉਦੋਂ ਬਾਅਦ।
ਲੈ ਅੱਡ ਹੋਣ ਨੂੰ ਕਿਹਨੇ ਕਿਹਾ? ਅੱਡ ਨਹੀਂ ਆਏ ਤਾਂ ਵਧੀਆ, ਮੰਮੀ ਵੀ ਵਧੀਆ, ਦੀਦੀ ਵੀ ਵਧੀਆ।
ਹਾਂ, ਫਿਰ ਇਹ ਦਿੱਕਤ ਕੀ ਆ?
ਮੈਨੂੰ ਦਿੱਕਤ ਇਹ ਆ, ਮੇਰੇ ਤੋਂ ਪਸ਼ੂਆਂ ਦਾ ਕੰਮ ਨਹੀਂ ਹੁੰਦਾ।
ਉਹ ਪਸ਼ੂਆਂ ਵਾਲੀ ਤਾਂ ਲਾ ਲੈਨੇ ਇੱਕ ਅੱਧੀ, ਕੋਈ ਨਹੀਂ।
ਲੈ ਆਈ ਨੂੰ 2 ਦਿਨ ਹੋਏ ਨੇ, ਦੀਦੀ ਨੇ ਤਾਂ ਕੰਮ ਵੀ ਵੰਡ ਲਏ। ਕਹਿੰਦੇ ਪਸ਼ੂਆਂ ਦਾ ਤੂੰ ਕਰ ਲਿਆ ਕਰ, ਰਸੋਈ ਦਾ ਮੈਂ ਕਰ ਲਿਆ ਕਰੂੰਗੀ।
ਵਧੀਆ, ਫਿਰ ਪਸ਼ੂਆਂ ਦਾ ਦਾਅ ਕਰਕੇ ਸਿੱਟਾਂਗੇ, ਨਾਲ ਤੇਰੇ ਮੈਂ ਲੱਗ ਜਾ ਕਰੂੰਗਾ।
ਆਹੋ, ਨਾਲ ਤੁਸੀਂ ਜਦੋਂ ਪਸ਼ੂਆਂ ਦਾ ਹੁੰਦਾ ਉਦੋਂ ਪਤਾ ਨਹੀਂ ਕਿੱਧਰ ਟੱਪੇ ਹੁੰਦੇ ਹੋ।
ਉਹ ਚਲ ਕੱਲ ਤਾਂ ਪਾਰਟੀ ਤੇ ਗਿਆ ਸੀ ਮੈਂ, ਨਾਲੇ ਮੇਰਾ ਸਿਰ ਜਿਆਦਾ ਬਦੇ ਸਿਰ ਦੁਖੀ ਜਾਂਦਾ।
ਨਾ ਪੀ ਕੇ ਉਹਨੂੰ ਕਿਹਨੂੰ ਕਿਹਾ ਸੀ ਦੱਸੀ ਮੈਨੂੰ? ਰਾਤ ਤਾਂ ਸੁਰਤ ਹੈ ਨਹੀਂ ਸੀ ਬੋਲਣ।
ਉਹ ਓਹੋ, ਉਹ ਤਾਂ ਯਾਰ ਦੋਸਤਾਂ ਨੇ ਪਿਆ ਸੀ, ਕਹਿੰਦੇ ਵਿਆਹ ਦੀ ਪਾਰਟੀ ਆਏ ਆ ਜੋ ਉਹ, ਤਾਂ ਕਰਕੇ ਫਿਰ ਰਾਤ ਕੁਛ ਕਿਹਾ ਤਾਂ ਨਹੀਂ ਤੈਨੂੰ ਮੈਂ?
ਹੂੰ। ਕੋਈ ਨਾ। ਮੈਨੂੰ ਕੀ ਕਹਿਣਾ?
ਬਸ ਫਿਰ।
ਕੀ ਬਸ ਫਿਰ?
ਕੋਈ ਨਹੀਂ, ਫਿਰ ਅੱਜ ਨਹੀਂ ਪੀਂਦਾ।
ਹਾਂ, ਪੀ ਕੇ ਨਹੀਂ ਹੋਣੀ ਜੇ ਉਸ ਤੋਂ ਬਾਅਦ ਪੀ ਲਈ ਨਾ, ਹਿਸਾਬ ਲਾ ਲਈ।
ਚੰਗਾ, ਨਹੀਂ ਪੀਂਦਾ। ਤੇ ਉਹ ਕੋਈ ਨਹੀਂ, ਮਾੜਾ ਮੋਟਾ ਤੂੰ ਕਰ ਲਿਆ ਕਰ ਕੰਮ, ਆਈ ਕਹਿੰਦਾ।
ਸਾਰੇ ਹੀ ਕਰਦੀ ਆ ਮੈਂ ਤਾਂ ਕੰਮ।
ਜਾਂ ਲੱਸੀ ਬਣਾ ਲਈ।
ਜਿਹੜਾ ਕਿਹੜਾ ਆਉਂਦਾ ਹੀ ਕਹਿੰਦੇ ਕੋਈ ਨਾ ਤੂੰ ਕਰ ਲਿਆ ਕਰ ਕੰਮ, ਸਿੱਖ ਜੇਂਗੀ ਕੰਮ। ਮੰਮੀ ਨੂੰ ਕਿਹਾ, ਕੋਈ ਨਾ ਪੁੱਤ ਕੰਮ ਸਿੱਖ ਜੇਂਗੀ।
ਜਾਂ ਲੱਸੀ ਚ ਨੂਨ ਪਾ ਕੇ ਲਿਆ ਭਾਜੀ।
ਮੈਨੂੰ ਨਹੀਂ ਪਤਾ, ਮੈਂ ਤਾਂ ਇੰਨਾ ਕੰਮ ਕਰਕੇ ਹੀ ਆਪੇ ਲਿਆ ਯਾਰ, ਮੈਂ ਨਹੀਂ ਜਾਂਦੀ ਕਿਤੇ ਵੀ।
ਉਹ ਫਿਰ ਤੂੰ ਘਸ ਗਈ।
ਜੇ ਬਾਹਰ ਜਾਊਂਗੀ ਫੇਰ ਕੋਈ ਕੰਮ ਲਾ ਦੇਣਗੇ, ਮੈਂ ਨਹੀਂ ਜਾਂਦੀ, ਮੈਂ ਤਾਂ ਇੱਥੇ ਬੈਠੀ ਆ।
ਲੈ ਦੇਖ ਲੈ ਯਾਰ, ਕੀ ਮੇਰੇ ਸਾਲ ਦਾ ਅੱਜ ਕੱਲ ਬੰਦਾ ਵਿਆਹ ਕਰਾ ਕੇ ਤਰ ਜੂਗਾ ਮੈਂ ਤਾਂ।
ਤੇ ਨਾ ਕਰਾਉਂਦੇ ਪਿਆ, ਮੈਂ ਕਿਹੜਾ ਕਿਹਾ ਸੀਗਾ?
ਕਿਹਨੇ?
ਝੂਠ ਬੋਲ ਕੇ ਵਿਆਹ ਕਰਾ ਲਿਆ ਮੇਰੇ ਨਾਲ।
ਫਿਰ ਮਾੜਾ ਕੰਮ ਹੋ ਗਿਆ, ਇਕੱਠੇ ਹੋ ਗਏ ਦੋਨੇ ਜਣੇ।
ਫਿਰ ਝੂਠ ਕਿਉਂ ਬੋਲਿਆ?
ਝੂਠ ਕਿੱਥੇ ਬੋਲਿਆ? ਮੇਰੇ ਤਾਂ ਸੱਚਾ ਬੰਦਾ ਹੀ ਹੈ ਨਹੀਂ ਕੋਈ।
ਹਾਂ, ਹੈ ਨਹੀਂ ਸੱਚੀ, ਹੈ ਨਹੀਂ ਸੱਚਾ ਬੰਦਾ।
ਲੈ ਦੇਖ ਲੈ ਯਾਰ, ਇਹ ਨਹੀਂ ਲੋਟ ਆਉਂਦੀ।
ਮੈਂ ਤਾਂ ਸਿਰ ਦੁਖੀ ਜਾਂਦਾ, ਮੈਂ ਤਾਂ ਬਾਹਰ ਜਾਨੀ ਆ।
ਲੱਸੀ ਵੀ ਨੂਨ ਪਾ ਦੀ।
ਮੈਂ ਨਹੀਂ ਲਿਆਉਂਦੀ।
ਭਾਲਦੀ ਆ ਨੌਕਰ ਚਾਕਰ ਸੇ ਭੁੱਖੇ ਦਾ ਮਰੀ ਜਾਂਦੇ ਆ, ਭੈਣ ਦੀ ਕੋਈ ਕਰਜ਼ਾ ਦੇਣਾ ਸੰਸੇ ਚ ਸੋਫੀਆ ਦਾ ਉਹਦਾ ਪੀ ਕੇ ਪੈਂਦੇ ਆ, ਨੀਂਦ ਨਹੀਂ ਆਉਂਦੀ। ਸਿੱਧੀ ਬਣੀ ਆ ਨੌਕਰਾਂ ਦੀ।
ਸਾਰਾ ਦਿਨ ਫੋਨ 'ਚ ਹੀ ਉਂਗਲਾਂ ਮਾਰੀ ਜਾਂਦੇ ਰਹਿੰਦੇ ਹੋ ਹਨਾ, ਹੋਰ ਕੰਮ ਹੀ ਨਹੀਂ ਹੈਗਾ ਤੁਹਾਨੂੰ ਕੋਈ।
ਉਹ ਕੁਛ ਨਹੀਂ ਯਾਰ, ਉਹ ਮੁੰਡਾ ਜਾ ਕਹਿੰਦਾ ਸੀ, ਕਹਿੰਦਾ ਮੈਂ ਤੈਨੂੰ ਰਸੀਦ ਭੇਜਦਾ, ਪਤਾ ਨਹੀਂ ਕਾਹਦੀ, ਹਜੇ ਤੱਕ ਭੇਜੀ ਨਹੀਂ ਗਈ।
ਹਾਂ। ਹਾਂ। ਉਹ ਤੁਸੀਂ ਐਂ ਦੇਖ ਲਓ ਹੈ, ਗਗਨ ਹਰਪ੍ਰੀਤ ਨੂੰ ਨਾ ਰੋਜ਼ ਕਿਤੇ ਘੁਮਾਉਣ ਲੈਣ ਵਗ ਜਾਂਦਾ ਹੈ।
ਹੂੰ ਹੂੰ।
ਤੁਸੀਂ ਨੀ ਕਿਤੇ ਮੈਨੂੰ ਲੈ ਕੇ ਗਏ। ਜਿੱਦੇ ਦਾ ਆਪਣਾ ਵਿਆਹ ਹੋਇਆ ਕਿਤੇ ਲੈ ਕੇ ਗਏ ਹੋ ਮੈਨੂੰ ਘੁਮਾਉਣ? ਹੈ, ਉਹ ਦੂਜੇ ਦਿਨ ਵਗ ਜਾਂਦੇ ਆ ਘੁੰਮਣ ਫਿਰਨ।
ਲੈ ਫਿਰ ਆਪਾਂ ਉਹਨਾਂ ਦੀ ਰੀਸ ਕਰਨੀ ਹੈ, ਵੱਡੇ ਐ, ਸੰਗ ਸ਼ਰਮ ਕਰਿਆ ਕਰ।
ਤੇ ਫਿਰ ਕੀ ਹੋ ਗਿਆ ਲੈ, ਵੱਡਿਆਂ ਤਾਂ ਐਡੇ ਕੋਈ ਬੁੜੇ ਤਾਂ ਨਹੀਂ ਹੋ ਗਏ ਵੱਡਿਆਂ ਤਾਂ, ਲੈ ਕੇ ਤਾਂ ਜਾ ਹੀ ਸਕਦੇ ਹੋ ਕਿਤੇ ਮੈਨੂੰ ਤੁਸੀਂ।
ਹੂੰ। ਚੱਲ ਕੋਈ ਗੱਲ ਨਹੀਂ, ਲੈ ਜਾਊਂਗਾ ਤੈਨੂੰ। ਮੇਰੀ ਗੱਲ ਸੁਣ।
ਕਿਤੇ ਨਹੀਂ ਲੈ ਕੇ ਜਾਂਦੇ ਤੁਸੀਂ ਮੈਨੂੰ। ਹਾਂ।
ਹੁਣ ਤੇਰਾ ਆਹ ਰੌਲਾ ਹੋ ਗਿਆ ਯਾਰ, ਪਹਿਲਾਂ ਤੇਰਾ ਆਹ ਰੌਲਾ ਹੁੰਦਾ ਸੀਗਾ ਵੀ ਇਹਦਾ ਵਿਆਹ ਕਰ ਦੋ, ਵਿਆਹ ਕਰ ਦੋ, ਠੀਕ ਹੈ, ਵੀ ਕੋਈ ਕੰਮ ਕਰਨ ਵਾਲੀ ਆ ਜੂਗੀ। ਹੁਣ ਕੰਮ ਕਰਨ ਵਾਲੀ ਕੰਮ ਤਾਂ ਕਰਵਾਉਂਦੀ ਆ ਨਾਲ।
ਕੰਮ ਮੈਨੂੰ ਕੱਲ ਕਹਿੰਦੀ ਸੀ, ਮੈਂ ਵੋਕਰ ਮਾਰੀ ਜਾਂਦੀ ਸੀ, ਮੈਨੂੰ ਕਹਿੰਦੀ ਦੀਦੀ ਵੀ ਨਾਲ ਕਰਵਾਵਾਂ ਕੰਮ, ਆਪ ਹੀ ਪੁੱਛ ਲਿਆ।
ਹਾਂ।
ਮੈਂ ਕਿਹਾ ਚੱਲ ਵੀ ਕਰਵਾ ਦੇ ਹਨਾ, ਨਾਲ ਤਾਂ ਕੱਲ ਮੇਰੇ ਪਸ਼ੂਆਂ ਦਾ ਸਾਰਾ ਹੀ ਕਰਵਾਇਆ, ਆਟਾ ਉਟਾ ਵੀ ਗੁੰਨਤਾ ਸੀਗਾ ਹਨਾ।
ਹੂੰ ਹੂੰ।
ਉਹ ਪਰ ਗੱਲ ਮਾੜੀ ਮਾੜੀ ਗੱਲ ਕੀ ਆ, ਦੂਜੇ ਦਿਨ ਵਗ ਜਾਂਦੇ ਆ, ਦੋ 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 ਚਾਰ ਚਾਰ ਦਿਨ ਘਰੋਂ ਬਾਹਰ ਰਹਿੰਦੇ ਨੇ। ਉਹੀ ਕੰਮ ਕੰਮਾਂ ਤਾਂ ਮੈਨੂੰ ਹੀ ਆ ਪਿੱਛੋਂ, ਫਿਰ ਇਹਨੂੰ ਵਿਆਹੀ ਦਾ ਲਿਆਂਦੇ ਦਾ ਕੀ ਫਾਇਦਾ ਇੱਥੇ ਹੈ?
ਫਿਰ ਯਾਰ ਆਈਂ ਹੁੰਦਾ, ਜਿਨ੍ਹਾਂ ਨੇ ਆਪਦੀ ਮਰਜ਼ੀ ਨਾਲ ਵਿਆਹ ਕਰਾਇਆ ਹੁੰਦਾ ਨਾ, ਉਹ ਤਾਂ ਹੀ ਘੁੰਮਦੇ ਫਿਰਦੇ ਹੈਗੇ, ਆਪਾਂ ਰੋਕ ਵੀ ਨਹੀਂ ਸਕਦੇ। ਹੁਣ ਜੇ ਉਹਨੂੰ ਕੁਛ ਕਹਾਂਗੇ ਤਾਂ ਕੁਲਦੀਪ ਮੂੰਹ ਮੋਟਾ ਕਰੂਗਾ, ਤੇ ਜੇ ਮੰਨ ਲਾ ਵੀ ਉਹ ਕੁਲਦੀਪ ਨੂੰ ਕਹਾਂਗੇ ਤਾਂ ਇਹ ਮੂੰਹ ਮੋਟਾ ਕਰੂਗੀ ਤੇਰੇ ਨਾਲ, ਫਿਰ ਦੱਸ ਫਿਰ ਘਰੇ ਲੜੀ ਜਾਇਆ ਕਰੂ ਕਾਟੋ ਕੋਲੇ।
ਅੱਛਾ, ਫਿਰ ਮਤਲਬ ਕਿ ਆਪਾਂ ਹੀ ਪੀਸੇ ਰਹਿ ਗਏ ਵਿਚਾਲੇ ਹਨਾ, ਵੀ ਮੈਂ ਹੀ ਸਾਰੀ ਉਮਰ ਘਰੇ ਬੰਦ ਰਹਿ ਜਾ, ਵੀ ਮੈਨੂੰ ਨਾ ਕਿਤੇ ਘਰੋਂ ਬਾਹਰ ਲੈ ਜਾ ਤੁਸੀਂ।
ਉਹ ਕਮਲੀਏ, ਤੇਰੀ ਮੁਖਤਿਆਰੀ ਹੈ ਘਰੇ, ਇਹ ਗੱਲ ਨਾ ਭੁੱਲ।
ਕੀ ਮੁਖਤਿਆਰੀ, ਕੀ ਲੈਣਾ ਇਹੋ ਜਿਹੀਆਂ ਮੁਖਤਿਆਰੀਆਂ ਤੋਂ? ਮੈਂ ਦੱਸ, ਸਵੇਰੇ ਉੱਠਦੀ ਆਂ 4 ਵਜੇ ਆ, ਪੈਂਦੀ ਨੂੰ 9 ਵੱਜ ਜਾਂਦੇ ਆ, ਸਾਰਾ ਦਿਨ ਢੂਈ ਨੀ ਮੰਜੇ ਤੇ ਲੱਗਦੀ ਮੇਰੀ ਤਾਂ।
ਹੂੰ। ਤੇ ਫਿਰ ਹੁਣ ਆਈ ਹੁੰਦਾ, ਸਾਰੇ ਘਰਾਂ ਦੇ ਵਿੱਚ ਹੀ ਐ ਹੁੰਦਾ, ਕਿਸੇ ਦੇ ਮਰਜ਼ੀ ਘਰੇ ਜਾ ਕੇ ਦੇਖਿਆ।
ਕਿਉਂ ਹੁੰਦਾ? ਕਿਉਂ ਹੁੰਦਾ? ਪਹਿਲਾਂ ਹੁੰਦਾ ਸੀ ਐ ਅਗਲਾ, ਹੁਣ ਤਾਂ ਕੋਈ ਨੀ, ਅਗਲਾ ਮਾੜਾ ਮੋਟਾ ਕੋਈ ਕੰਮ ਵਾਲੀ ਰੱਖ ਲੈਂਦਾ। ਨਹੀਂ ਹੁਣ ਵੀ ਗੱਲ ਸੁਣ, ਹੁਣ ਕੀ ਵਿਆਹ ਨੂੰ 6 ਮਹੀਨੇ ਹੋ ਗਏ ਇਹਨਾਂ ਦੇ ਵਿਆਹ ਨੂੰ ਹੈ, ਹੁਣ ਨਾਲ ਲੱਗ ਕੇ ਕੰਮ ਤਾਂ ਸਾਰਾ ਮੇਰੇ ਨਾਲ ਕਰਾ ਹੀ ਸਕਦੀ ਆ, ਵੀ ਚੱਲ ਚੁੱਲ੍ਹੇ ਚੌਂਕੇ ਦਾ ਸਾਂਭ ਲੈ, ਮੈਂ ਪਸ਼ੂਆਂ ਦਾ ਸਾਂਭ ਲਾਂ, ਜੇ ਪਸ਼ੂਆਂ ਦਾ ਉਹਨੇ ਸਾਂਭ ਲਿਆ, ਮੈਂ ਚੁੱਲ੍ਹੇ ਚੌਂਕੇ ਦਾ ਸਾਂਭ ਲਾਂ।
ਹੂੰ। ਹਾਂ, ਕਰਾਈ ਤਾਂ ਜਾਂਦੀ ਹੈ ਫਿਰ ਅਗਲੀ ਯਾਰ, ਤੂੰ ਕਹੀ ਤਾਂ ਜਾਂਦੀ ਹੈ।
ਕਿੱਥੇ ਕਰਾਈ ਜਾਂਦੀ ਆ? ਮੇਰੀ ਗੱਲ ਤਾਂ ਸੁਣੋ, ਉਹਦੇ ਮੈਨੂੰ ਕੱਲ ਕਹਿਤਾ, 6 ਮਹੀਨਿਆਂ 'ਚ ਕੱਲ ਮੈਨੂੰ ਕਿਹਾ ਵੀ ਦੀਦੀ ਤੇਰੇ ਨਾਲ ਕੰਮ ਕਰਾਉਣਾ।
ਹਾਂ। ਹੂੰ।
ਹੁਣ ਮੈਨੂੰ ਵੀ ਕਹਿੰਦੀ ਨੂੰ ਸ਼ਰਮ ਆਉਂਦੀ ਆ ਵੀ ਭਾਈ ਤੂੰ ਕੰਮ ਲੱਗ ਜਾ ਹੈ।
ਕਿਆ ਸ਼ਰਮ ਕਿਉਂ ਆਉਂਦੀ ਆ?
ਅਗਲੀ
ਮਹੀਨੇ ਬਾਅਦ ਲੱਗ ਹੀ ਜਾਂਦੀ ਹੁੰਦੀ ਆ, ਜੇ ਜਿੰਨੇ ਚਿਰ ਕਹਾਂਗੀ ਨਾ ਤੇ ਫਿਰ ਕਿਵੇਂ ਲੱਗੂ ਅਗਲੀ?
ਜੇ ਲੱਗ ਬੰਦਾ ਨਾਲ ਆਪ ਵੀ ਤਾਂ ਕਹੇ ਨਾ ਮਾੜਾ ਮੋਟਾ ਵੀ ਹਾਂ ਦੀਦੀ ਮੈਂ ਕਰਾਵਾਂ, ਅਗਲਾ ਤਾਂ ਹੀ ਕਹਿੰਦਾ ਹੁੰਦਾ ਭਈ ਲੱਗ ਜਾ ਕੰਮ। ਕੰਮ ਇਹਨੂੰ ਕਿਹੜੇ ਟਾਈਮ ਕਹਾਂ, ਜਦੋਂ ਵਿਆਹ ਹੋਇਆ ਸੀ 2 ਮਹੀਨੇ ਬਾਹਰ ਟੱਪ ਗਏ ਮਨਾਲੀ ਨੂੰ ਹੈ, 2 ਮਹੀਨੇ ਬਾਅਦ ਉਧਰੋਂ ਆਏ ਆ, ਘੁੰਮ ਫਿਰ ਕੇ ਸਾਰੇ ਕਿਤੇ ਜਾ ਕੇ ਆਏ, ਇੰਨਾ ਪੈਸਾ ਬਰਬਾਦ ਕਰਕੇ ਆਏ ਨਾਲੇ ਵਿਆਹ ਤੇ।
ਫਿਰ ਚੱਲ ਕੋਈ ਨਾ, ਫਿਰ
ਮੈਂ ਮੰਨਦੀ ਆ ਘਰੋਂ
ਉਹ ਕਿਹੜਾ ਫਿਰ ਆਪਾਂ ਆਪਦੇ ਕੋਲੋਂ ਦਿੱਤਾ ਯਾਰ, ਉਹਨੇ ਆਪਦੇ ਹਿੱਸੇ ਚੋਂ ਲਾਇਆ ਹੈਗਾ। ਚੱਲ ਘੁੰਮੀ ਜਾਂਦੇ ਫਿਰੀ ਜਾਂਦੇ, ਨਿੱਕਾ ਨਿਆਣਾ ਗਾ।
ਆਹੋ ਵੀ ਅਮੀਰ ਘਰ ਦੀ ਹੈਗੀ ਆ, ਅਗਲੀ ਅਗਲੀ ਲਾਈ ਜਾਂਦੀ ਆ ਪੈਸੇ ਆ, ਤਾਂ ਹੀ ਤਾਂ ਮੈਨੂੰ ਨਹੀਂ ਕਿਤੇ ਲੈ ਕੇ ਜਾਂਦੇ।
ਹੂੰ। ਫਿਰ ਤੈਨੂੰ ਵੀ ਲੈ ਜਾਣਾ ਕਿਤੇ, ਫਿਰ ਘਰ ਇਕੱਲਾ ਰਹਿ ਜਾਊਗਾ, ਆ ਪਸ਼ੂਆਂ ਢਾਂਡਿਆਂ ਦਾ ਕੌਣ ਕਰੂਗਾ ਫਿਰ? ਹੈ।
ਮੇਰੀ ਗੱਲ ਸੁਣੋ, ਜਦੋਂ ਉਹ ਆ ਗਏ ਨਾ ਹੁਣ 2 ਦਿਨਾਂ ਚ, ਹੁਣ ਗਿਆ ਗਏ ਹੋਏ ਆ ਮੈਨੂੰ ਲੱਗਦਾ, ਜਿੱਦੇ ਆ ਗਏ ਉਹਨਾਂ ਦੇ ਆਪਾਂ ਜਾਵਾਂਗੇ।
ਹਾਂ। ਹਾਂ। ਕੋਈ ਨੀ, ਮਿਲਾ ਲਿਆਉਂਗਾ ਤੈਨੂੰ ਤੇਰੇ ਘਰਦਿਆਂ ਨੂੰ।
ਟਲ ਗਈ ਕੰਮ ਤੋਂ, ਮੈਂ ਕੱਲ ਸਾਰਾ ਕੰਮ ਕਰਵਾ ਲਿਆ ਨਾ ਉਤੋਂ।
ਹਾਂ।
ਮੇਰੇ ਕੋਲ ਮੰਮੀ ਵੀ ਗੱਲ ਕਰਦੀ ਸੀਗੀ, ਕਹਿੰਦੀ ਮੈਨੂੰ ਕਹਿੰਦੀ ਸੀ ਵੀ ਦੀਦੀ ਮੈਂ ਥੱਕੀ ਪਈ ਆ, ਦੀਦੀ ਨੇ ਮੇਰੇ ਤੋਂ ਗੋਹਾ ਕੂੜਾ ਕਰਾਇਆ, ਆਪਦੇ ਨੇ ਤਾਂ ਮੰਮੀ ਨੂੰ ਲਾਉਂਦੀ ਸੀ ਸ਼ਿਕਾਇਤ।
ਹੂੰ। ਹੂੰ। ਹੂੰ।
ਹੁਣ ਮੈਂ ਕਿਹੜਾ ਨਿਆਣੀ ਆ, ਮੈਨੂੰ ਪਤਾ ਨਹੀਂ ਲੱਗਦਾ ਹੈ।
ਹੂੰ।
ਮੰਮੀ ਨੇ ਤਾਂ ਮੈਨੂੰ ਹੱਸ ਕੇ ਦੱਸਿਆ ਵੀ ਕਹਿੰਦੀ ਆਏ ਕਹਿੰਦੀ ਸੀ।
ਹੂੰ।
ਮੈਂ ਕਿਹਾ ਚੱਲ ਕੋਈ ਨਾ ਪੁੱਤ, ਵੀ ਕੰਮ ਤਾਂ ਕਰਨਾ ਹੀ ਆ।
ਹੂੰ।
ਆਪਦੇ ਜਾਣੇ ਸ਼ਿਕਾਇਤ ਲਾਉਂਦੀ ਸੀ, ਤਾਂ ਹੀ ਤਾਂ ਅਗਲੇ ਦਿਨ ਸਵੇਰੇ ਹੀ ਲੈ ਕੇ ਨਿਕਲ ਗਈ ਗਗਨ ਨੂੰ ਹੈ, ਵੀ ਕਿਤੇ ਮੈਨੂੰ ਹੁਣ ਕੰਮ ਨਾ ਲਾ ਲੈਣ। ਇਹੋ ਜਿਹੀਆਂ ਚਲਾਕੀਆਂ ਕਰਦੇ, ਫਿਰ ਆਹੀ ਗੱਲਾਂ ਦੇ ਨਾ ਫਰਕ ਹੌਲੀ ਹੌਲੀ ਪੈਂਦੇ ਆ। ਦੇਖੋ ਜੀ, ਮੇਰੇ ਤੋਂ ਤਾਂ ਕੰਮ ਹੁੰਦਾ ਨਹੀਂ, ਕੰਮ ਤਾਂ ਬਰੋਬਰੀ ਕਰਾਉਂਗੀ। ਜੇ 2 ਦਿਨ ਉਹ ਘਰੋਂ ਬਾਹਰ ਨਿਕਲੂਗੀ ਤਾਂ ਫਿਰ ਦੋ ਜਿੱਦੇ ਉਹ ਆਏ ਉਹਦੇ ਬਾਅਦ 2 ਦਿਨ ਮੈਂ ਜਾਇਆ ਕਰੂੰਗੀ। ਜੇ ਤੁਸੀਂ ਮੈਨੂੰ ਕਿਤੇ ਲੈ ਕੇ ਜਾਂਦੇ, ਮੈਂ ਤਾਂ ਪੇਕੇ ਵਗ ਜਾਇਆ ਕਰੂੰਗੀ।
ਯਾਰ ਛੱਡ,
ਗੱਲ ਤਾਂ ਉੱਥੇ ਹੀ ਆਊ ਬਸ।
ਛੱਡ ਦਿਆ ਕਰੋ ਨਾ ਲੜਾਈ, ਕੁਛ ਨਹੀਂ ਹੁੰਦਾ ਫਿਰ ਕੀ ਹੁੰਦਾ ਹੈ? ਕੁਛ ਨਹੀਂ ਹੁੰਦਾ, ਨਵੀਂ ਨਵੀਂ ਕਰਕੇ ਨਾ ਉਹ ਤਾਂ ਐਂ ਕਰਦੀ ਹੈ, ਠੀਕ ਹੈ। ਜਦੋਂ
ਹੁਣ ਤਾਂ 6 ਮਹੀਨੇ ਹੋ ਗਈ, ਹੁਣ ਕਾਹਦੀ ਨਵੀਂ ਰਹਿ ਗਈ? ਹੁਣ ਸਾਰੀ ਉਮਰ ਨਵੀਂ ਨਵੀਂ ਰਹੂਗੀ ਉਹ।
ਸਾਲ ਦੋ ਸਾਲ ਨਵੀਂ ਨਵੀਂ ਹੁੰਦਾ।
ਮੈਨੂੰ ਤਾਂ ਕੋਈ ਸਾਲ 2 ਸਾਲ, ਮੈਨੂੰ ਤਾਂ ਕਿਸੇ ਨੇ ਬਿਠਾ ਕੇ ਖਵਾਂਗਾ ਨਹੀਂ ਸਾ ਆ। ਮੈਂ ਤਾਂ ਮਹੀਨੇ ਬਾਅਦ ਹੀ ਕੰਮ ਤੇ ਲਾ ਲਿਆ ਸੀਗਾ, ਪਸ਼ੂਆਂ 'ਚ ਹੀ ਵਾਰਤਾ ਸੀ ਮੈਨੂੰ ਤਾਂ ਲਿਆ ਕੇ ਮਹੀਨੇ ਬਾਅਦ।
ਫਿਰ ਉਦੋਂ ਘਰੇ ਕੋਈ ਹੈ ਵੀ ਨਹੀਂ ਸੀ ਨਾ ਕੰਮ ਕਰਨ ਵਾਲਾ, ਤੈਨੂੰ ਪਤਾ ਹੀ ਆ।
ਹਾਂ ਤੇ ਹੁਣ ਅੱਛਾ, ਫਿਰ ਮੈਂ ਹੀ ਰਹਿ ਗਈ ਫਿਰ ਕੰਮ ਕਰਨ ਨੂੰ। ਮੈਨੂੰ ਕੰਮ ਕਰਨ ਨੂੰ ਲਿਆਂਦਾ ਤੁਸੀਂ ਇੱਥੇ?
ਫਿਰ ਹੁਣ ਤਾਂ ਤੇਰੇ ਤੇਰੇ ਤੇ ਜ਼ਿੰਮੇਵਾਰੀ ਵੀ ਆ ਗਈ, ਤੂੰ ਸਰੀਕਾ ਕਿਉਂ ਕਰਦੀ ਐ?
ਸਰੀਕਾ ਹੁੰਦਾ ਹੀ ਆ ਫਿਰ, ਜਦੋਂ ਦਰਾਣੀ ਜਠਾਣਾ ਆ ਜਾਂਦਾ, ਸਰੀਕਾ ਤਾਂ ਹੋ ਹੀ ਜਾਂਦਾ ਫਿਰ।
ਹੈਂ?
ਲੜਾਈ ਨਹੀਂ ਮਿਟਣ ਦੇਣੀ ਬਸ ਕੱਲੀ। ਕੋਈ ਗੱਲ ਨਹੀਂ, ਤੈਨੂੰ ਘੁਮਾ ਲਿਆਉਂਗਾ ਬਸ।
ਜੀ ਮੇਰੀ ਗੱਲ ਸੁਣ, ਗੱਲ ਨਹੀਂ ਸਮਝ, ਮੈਂ ਲੜਦੀ ਨਹੀਂ ਤੁਹਾਡੇ ਨਾਲ, ਪਹਿਲਾਂ ਤਾਂ ਨਾ ਮੱਚ ਕੇ ਜੇ ਗੱਲ ਨਾ ਕਰਿਆ ਕਰੋ ਮੇਰੇ ਨਾਲ।
ਹਾਂ, ਪੁੱਛ ਵਾਲੀ ਆਊਟਲੈਟ ਜਾ ਆਵਾਂਗੇ ਬਸ।
ਪਹਿਲੇ ਮੱਚੋ ਮੱਚੋ ਜਿਹਾ ਹੱਸ ਕੇ ਗੱਲ ਕਰੋ ਪਹਿਲਾਂ ਤਾਂ ਮੇਰੇ ਨਾਲ।
ਉਹ ਕੋਈ ਨਾ, ਫਿਰ ਜਾ ਆਵਾਂਗੇ।
ਮੈਂ ਤੈਨੂੰ ਕੀ ਕਹਿ ਰਹੀ, ਮੈਂ ਨਹੀਂ ਕਹਿੰਦੀ ਵੀ ਰੋਜ਼ ਹੀ ਮੈਨੂੰ ਲੈ ਕੇ ਜਾਇਆ ਕਰੋ। ਹਾਂ, ਤੈਨੂੰ ਪਤਾ ਸਾਰਾ ਦਿਨ ਮੈਂ ਵੀ ਘਰੇ ਅੱਕ ਜਾਂਦੀ ਹਾਂ, ਬੰਦਾ ਨਾ ਬੋਰ ਹੋ ਜਾਂਦਾ, ਤਾਂ ਹੀ ਤਾਂ ਆਏ ਹੋ ਜੇ ਗੱਲਾਂ 'ਚ ਧਿਆਨ ਜਾਂਦਾ। ਜੇ ਕਿਤੇ ਮਹੀਨੇ 'ਚ ਇੱਕ ਅੱਧੀ ਵਾਰ ਮੈਨੂੰ ਘੁਮਾ ਲਿਆਉ ਹੈ, ਚਲ ਮੇਰਾ ਵੀ ਮਾਈਂਡ ਫਰੈਸ਼ ਹੋ ਜਾਇਆ ਕਰੇ ਹੈ। ਸਾਰਾ ਦਿਨ ਪਸ਼ੂਆਂ 'ਚ ਹੀ ਲੱਗੀ ਰਹਿੰਦੀ ਆ ਮੈਂ।
ਤੇ ਆਹ ਇੱਧਰ ਜਾ ਲੈ ਕੇ ਸਿਲਾਈ ਸੈਂਟਰ ਆ, ਉੱਥੇ ਜਾ ਕੇ ਸਿਲਾਈ ਸਿੱਖਣ ਲੱਗ ਜਾਣਾ।
ਬਸ ਕੰਮ 'ਚ ਹੀ ਵੜੋ, ਵੀ ਕੰਮ ਹੀ ਆ। ਰਿਲੈਕਸ, ਮੇਰੇ ਮਾਈਂਡ ਨੂੰ ਰਿਲੈਕਸੇਸ਼ਨ ਮਿਲ।
ਤਾਂ ਰਿਲੈਕਸੇਸ਼ਨ ਹੀ ਹੋਊਗੀ ਜਦੋਂ ਉੱਥੇ ਬੁੜੀਆਂ ਦੇ ਵਿੱਚ ਜਾਏਂਗੀ, ਮਸ਼ੀਨ ਚਲਾਏਂਗੀ।
ਆਹੋ ਬਸ ਰਹਿਣ, ਮੈਨੂੰ ਨਹੀਂ ਪਤਾ।
ਹੈ? ਮੈਨੂੰ ਨਹੀਂ ਪਤਾ ਨਾਲ ਨਾ।
ਆਹੋ ਉਹ
4 ਰੁਪਏ ਘਰੇ ਆਉਂਦੇ ਹੋ ਜਾਣਗੇ, ਸੂਟ ਫੜਨ ਲੱਗ ਜੇ ਤੇ ਆਂਢਾਂ ਗੁਆਂਢੀਆਂ ਕੋਲੇ।
ਪਹਿਲਾਂ ਕੰਮ, ਅੱਛਾ ਪਹਿਲਾਂ ਪਸ਼ੂਆਂ ਦਾ ਕੰਮ ਕਰਿਆ ਕਰਾਂ, ਚੁੱਲ੍ਹੇ ਚੌਕੇ ਦਾ ਕੰਮ ਕਰਿਆ ਕਰਾਂ, ਦੁਪਹਿਰ ਜਦੋਂ ਮਾੜਾ ਸੌਣ ਦਾ ਟਾਈਮ ਹੁੰਦਾ ਉਦੋਂ ਮਸ਼ੀਨ ਡਾਹ ਕੇ ਬਹਿ ਜਾ ਕਰਾਂ। ਹੈਂ, ਮੈਂ ਤਾਂ ਇਸ ਕੰਮਾਂ ਤੇ ਮੈਂ ਕਿਹਾ ਮੈਂ ਕਿਉਂ ਕਮਾਵਾਂ ਆਪਣੇ ਘਰ ਘਾਟਾ ਕਾਸੇ ਦਾ।
ਆਹ ਜਿਹੜੀ ਆਹ ਉਮਰ ਹੁੰਦੀ ਹੈ ਨਾ, ਇਹੀ ਕਮਾਈ ਕਰਨ ਦੀ ਉਮਰ ਹੁੰਦੀ ਆ।
ਮੈਂ ਤਾਂ ਨਹੀਂ ਕਮਾਈਆਂ ਹੁੰਦੀਆਂ ਮੇਰੇ ਤੋਂ,
ਹੈ, ਜਿਹੜਾ ਆਰਾਮ ਕਰਨਾ, ਆਰਾਮ 40 45 ਸਾਲ ਤੋਂ ਬਾਅਦ, 50 ਸਾਲ ਤੋਂ ਬਾਅਦ ਆਰਾਮ ਹੀ ਕਰਨਾ ਹੈ।
ਮੈਨੂੰ ਨਹੀਂ ਪਤਾ। ਜੇ ਮੇਰੇ ਤੋਂ ਕੰਮ ਨਹੀਂ ਤਾਂ ਜੇ ਅਗਲੀ ਜਦੋਂ ਉਹ ਕੰਮ ਕਰੂਗੀ ਤਾਂ ਮੈਂ ਕੰਮ ਕਰੂੰ, ਜੇ ਉਹ ਕੰਮ ਨਹੀਂ ਕਰਦੀ ਮੈਂ ਤਾਂ ਆਪ ਵਿਹਲੀ ਖਾਊਂਗੀ, ਮੈਂ ਕਿਉਂ ਕੰਮ ਕਰਾਂ ਫਿਰ?
ਚੱਲ ਕੋਈ ਨਹੀਂ ਯਾਰ, ਦੇਖਦੇ ਆ, ਕੋਈ ਨਹੀਂ, ਆ ਜਾਂਦੇ, ਕਰ ਲੈਂਦੇ ਆ ਗੱਲ ਹੁਣ।
ਜੇ ਗੱਲ ਉਹਨਾਂ ਨੂੰ ਕਰਨ ਵਾਲੀ ਵੀ ਹੈਗੀ ਆ, ਤੁਸੀਂ ਮੇਰੀ ਗੱਲ ਸੁਣੋ, ਹੁਣ ਆਪਾਂ ਸਾਂਝੇ ਘਰ ਚ ਆ ਹੈ, ਹੁਣ ਰੋਜ਼ ਟੱਪ ਦਿੰਦੇ ਆ।
ਹੂੰ ਹੂੰ
ਹੁਣ ਐਂ ਆ ਵੀ ਜੇ ਆਪਾਂ ਬਾਹਰ ਜਾਂਦੇ, ਹੁਣ ਤੁਸੀਂ ਐਂ ਘਰੋਂ ਬਾਹਰ ਮਾੜਾ ਜਿਹਾ ਪੈਰ ਪੱਟ ਲਓ, 100 ਰੁਪਇਆ ਲੱਗਣ ਨੂੰ ਥਾਂ ਹੋ ਜਾਂਦੀ ਨਾ, ਤੇ ਇਹ ਇੰਨੀ ਇੰਨੀ ਦੂਰ ਜਾਂਦੇ ਆ, 5-6000 ਰੁਪਇਆ ਖਰਚਾ ਹੁੰਦਾ ਹੈ।
ਗੱਲ ਸੁਣ ਮੇਰੀ ਪਹਿਲਾਂ।
ਸਾਰੇ ਪੇਕੇ ਤੋਂ ਨਹੀਂ, ਮੇਰੀ ਗੱਲ ਸੁਣੋ ਤੁਸੀਂ ਵੀ ਹੈ।
ਉਹ ਤਾਂ ਮੈਂ ਤੇਰੀ ਗੱਲ ਸਮਝ ਗਿਆ, ਪਰ ਗੱਲ ਤਾਂ ਗਲਤੀ ਹੈ ਵੀ ਜਦੋਂ ਹੁਣ ਬਾਪੂ ਨੇ ਸਾਰਾ ਕੁਝ ਵੰਡ ਕੇ ਦਿੱਤਾ ਹੋਇਆ ਆਪਾਂ ਨੂੰ, ਠੀਕ ਹੈ, ਉਹਦਾ ਹਿੱਸਾ ਉਹਦੇ ਕੋਲੇ ਆ, ਉਹ ਭਾਵੇਂ ਅੱਗ ਲਾ ਦੇ ਸਾਰੇ ਗੈਸ ਨੂੰ, ਆਪਾਂ ਨੂੰ ਕੋਈ ਫਰਕ ਨਹੀਂ। ਆਪਣਾ ਤਾਂ ਆਪਣੇ ਕੋਲੇ, ਆਪਣਾ ਤਾਂ ਕੋਈ ਨਹੀਂ ਡੋਲਦਾ।
ਜਿਹੜੀ ਬੇਬੇ ਨੂੰ ਆਉਂਦੀ ਆ ਜ਼ਮੀਨ, ਬੇਬੇ ਅੱਜ ਬੇਬੇ ਤੋਂ ਫੜ ਕੇ ਲੈ ਜਾਂਦਾ ਪੈਸੇ, ਤੁਹਾਨੂੰ ਪਤਾ ਨਹੀਂ ਹੈਗਾ। ਮੁੜ ਕੇ ਬੇਬੇ ਤਾਂ ਆਪਾਂ ਨੂੰ ਦੱਸਦੀ ਨਹੀਂ ਹੈਗੀ। ਤੁਸੀਂ ਚੰਗਾ ਬਸ ਰਹਿਣ, ਜਿੱਦੇ ਜਿੱਦੇ ਬੇਬੇ ਨੇ ਕਿਹਾ ਨਾ ਵੀ ਮੇਰੇ ਕੋਲ ਤਾਂ ਕੁਛ ਵੀ ਨਹੀਂ ਹੈਗਾ, ਸਾਰਾ ਕੁਛ ਮੈਂ ਨਿੱਕੇ ਪੁੱਤ ਨੂੰ ਦੇ ਤਾ, ਮੁੜ ਕੇ ਉਹਦੇ ਬੈਠੇ ਰਹੋਗੇ ਹੋਏ।
ਤੇ ਸਿਆਣੀ ਆ ਉਹ ਵੀ, ਬੇਬੇ ਵੀ ਕਿਹੜਾ ਕਮਲੀ ਹੈ, ਉਹਨੂੰ ਵੀ ਦੇਖਦਾ ਹੀ ਹੈ ਜਿਹੜਾ ਬੰਦਾ ਅਵਾਰਾਗਰਦੀ ਕਰਦਾ, ਕਿਹੜਾ ਬੰਦਾ ਮਿਹਨਤ ਕਰਦਾ।
ਕਹਿੰਦੇ ਤਾਂ ਬੇਬੇ ਉਹਨੂੰ ਕਹਿੰਦੀ ਤੇ ਮੈਂ ਤਾਂ ਜਦੋਂ ਦਿਨ ਪੇਕੇ ਵਗ ਜਾ, ਬੇਬੇ ਪਿੱਛੋਂ ਫੋਨ ਹੀ ਕਰੀ ਜਾਊ, ਆ ਜਾ ਆ ਜਾ ਆ ਜਾ ਆ ਜਾ, ਸਰਦਾ ਨਹੀਂ, ਅੱਜ ਮੈਂ ਨਹੀਂ ਮਿਲੀ, ਅੱਜ ਗਾਂ ਨਹੀਂ ਮਿਲੀ ਤੇਰੇ ਬਿਨਾਂ, ਆ ਜਾ, ਐਂ ਕਰੀ ਜਾਊਗੀ। ਇਹ ਚਾਰ ਚਾਰ ਦਿਨ ਵਗ ਜਾਂਦੇ ਆ ਤਾਂ ਕੋਈ ਕਹਿੰਦਾ ਨਹੀਂ ਭਾਈ ਆ ਜਾ ਆ ਜਾ, ਇਹਨੂੰ ਤਾਂ ਕੋਈ ਇੱਕ ਇੱਕ ਦਿਨ ਵੀ ਫੋਨ ਲਾ ਕੇ ਨਹੀਂ ਕਹਿੰਦਾ।
ਫਿਰ ਕੰਮ ਕੀਤਾ ਨਹੀਂ ਨਾ ਇਹਨੇ।
ਹਾਂ ਫਿਰ ਉਹ ਗੱਲ ਫਿਰ ਤਾਂ ਮਾੜੀ ਗੱਲ ਆ ਵੀ ਕੰਮ ਨਹੀਂ ਕੀਤਾ, ਮੈਨੂੰ ਨਹੀਂ ਪਤਾ ਕੰਮ ਕੀਤਾ ਨਾ ਕੀਤਾ, ਕੰਮ ਤਾਂ ਕਰਨਾ ਪਊ, ਬਸ ਗੱਲ ਨਿਬੜੀ ਬਸ। ਇਹਨੂੰ ਕਹੋ ਵੀ ਹੁਣ ਬਹੁਤ ਘੁੰਮ ਫਿਰ ਲਿਆ, 6 ਮਹੀਨੇ ਹੋ ਗਏ, ਹੁਣ ਆਪਦਾ ਟਿਕ ਕੇ ਘਰੇ ਬਹਿ ਜਾ।
ਕੋਈ ਨਹੀਂ, ਕਰ ਲਾਂਗਾ।
ਹਾਂ।